ਭਾਰਤ ਦੇ president ਰਹਿ ਚੁੱਕੇ ਗਿਆਨੀ ਜੈਲ ਸਿੰਘ ਜੀ ਦੇ ਪੋਤੇ ਇੰਦਰਜੀਤ ਸਿੰਘ ਬੱਬੂ ਦੇ ਵੱਲੋਂ ਅੱਜ ਲੁਧਿਆਣਾ ਦੇ ਸਰਕਟ ਹਾਊਸ ਦੇ ਵਿੱਚ ਇੱਕ ਪ੍ਰੈਸ ਵਾਰਤਾ ਕੀਤੀ ਗਈ। ਇਸ ਪ੍ਰੈਸ ਵਾਰਤਾ ਦੇ ਵਿੱਚ ਉਹਨਾਂ ਦੇ ਨਾਲ ਹਰਚਰਨ ਸਿੰਘ ਰਣੌਤਾ, president ਆਫ ramgaria Sabha Chandigarh, Jaspal Singh Khiva, National Vice President of All India Backward Class Federation ਸਮੇਤ ਹੋਰ ਆਗੂ ਮੌਜੂਦ ਰਹੇ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਮਹਾਨ jassasingh ramgaria ਜੀ ਦੀ 5 ਮਈ ਨੂੰ ਆ ਰਹੇ ਜਨਮ ਦਿਹਾੜੇ ਨੂੰ ਧੂਮਧਾਮ ਦੇ ਨਾਲ ਮਨਾਇਆ ਜਾਵੇਗਾ। ਉਹਨਾਂ ਨੇ ਕਿਹਾ ਕਿ jassasingh ramgaria ਸਿੱਖ ਰਾਜ ਦੇ ਸਮੇਂ ਮਹਾਨ ਸਿੱਖ ਆਗੂਆਂ ਦੇ ਵਿੱਚੋਂ ਇੱਕ ਸਨ, ਜੋ ਕਿ ਸੱਗੂ ਗੋਤ ਦੇ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸਨ, ਜੋ ਕਿ ਲਾਹੌਰ ਦੇ ਇਚੋਗਿੱਲ ਦੇ ਵਿੱਚ ਪੈਦਾ ਹੋਏ ਸਨ। ਉਹਨਾਂ ਨੇ ਕਿਹਾ ਕਿ ਇਸ ਵਾਰ ਦਾ ਦਿਨ ਇਸ ਕਰਕੇ ਬਹੁਤ ਸੁਭਾਗਿਆ ਭਰਿਆ ਹੋਵੇਗਾ ਕਿਉਂਕਿ ਇਸ ਵਾਰ jassasingh ramgaria ਜੀ ਦੇ ਜਨਮ ਦਿਹਾੜੇ ਮੌਕੇ ਭਾਰਤ ਦੇ president ਰਹਿ ਚੁੱਕੇ ਗਿਆਨੀ ਜੈਲ ਸਿੰਘ ਜੀ ਦਾ ਜਨਮ ਦਿਵਸ ਵੀ ਮਨਾਇਆ ਜਾ ਰਿਹਾ ਹੈ। ਉਹਨਾਂ ਨੇ ਅੱਗੇ ਦੱਸਿਆ ਕਿ ਇਸ ਸਮਾਗਮ ਦੇ ਵਿੱਚ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਨ ਦੇ ਲਈ ਪਹੁੰਚ ਰਹੇ ਹਨ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਦੱਸਿਆ, ਆਓ ਸੁਣਦੇ ਹਾਂ।
ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਇੰਦਰਜੀਤ ਸਿੰਘ ਬੱਬੂ ਹੈ ਔਰ ਮੈਂ ਸਵਰਗੀ ਗਿਆਨੀ ਜੈਲ ਸਿੰਘ ਜੀ ਦਾ ਗ੍ਰੈਂਡਸਨ ਹਾਂ। ਅੱਜ ਅਸੀਂ ਇੱਥੇ ਸਾਰੇ ਇੱਥੇ ਸਰਕਟ ਹਾਊਸ 'ਚ ਇਕੱਠੇ ਹੋਏ ਹਾਂ। ਰਣੌਤਾ ਜੀ ਆਏ ਨੇ, ਹਰਚਰਨ ਸਿੰਘ, ਡਾਕਟਰ ਹਰਚਰਨ ਸਿੰਘ ਰਣੌਤਾ ਜੀ, ਮੇਰੇ ਵੱਡੇ ਭਰਾ ਮਲਕੀਤ ਸਿੰਘ ਬਿਰਮੀ ਜੀ, ਮਾਮਰਾ ਜੀ ਅਤੇ ਛੋਟੇ ਬ੍ਰਦਰ ਗੁਰਿੰਦਰ ਸੂਦ ਜੀ, ਹੋਰ ਵੀ ਕਈ ਲੋਕ ਇੱਥੇ ਬੈਠੇ ਨੇ। ਬਸ ਇੱਥੇ meeting ਕੀਤੀ ਹੈ ਕਿ ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਜਿਸ ਤਰੀਕੇ ਨਾਲ ਅਸੀਂ ਬੈਠ ਕੇ ਪਲੈਨਿੰਗ ਕੀਤੀ ਕਿ ਅਸੀਂ jassasingh ਜੀ ਦਾ 300 ਸਾਲਾਂ, ਉਹ ਕੁਦਰਤੀ ਕਿਸਮਤ ਦੇਖੋ ਕਿ ਸਾਡੀ ਉਮਰ 'ਚ ਆਇਆ ਹੈ ਨਾ 400 ਸਾਲ ਅਸੀਂ ਦੇਖ ਸਕਦੇ ਹਾਂ ਅਤੇ ਨਾ ਅਸੀਂ 200 ਸਾਲਾਂ ਦੇਖਿਆ ਕਦੇ। ਅਤੇ ਸਾਡੀ ਕੁਛ ਖੁਸ਼ਕਿਸਮਤ ਹੈ ਅਸੀਂ ਕਿ ਉਹਨਾਂ ਦਾ 300 ਸਾਲਾਂ ਮਨਾਉਣ ਦਾ ਸਾਨੂੰ ਮੌਕਾ ਮਿਲਿਆ। ਅਤੇ ਉਹ ਕੁਦਰਤੀ ਦੇਖੋ ਇੱਕ ਗੋਡ ਗਿਫਟ ਹੈ। ਗਿਆਨੀ ਜੈਲ ਸਿੰਘ ਜੀ ਦਾ ਵੀ ਜਨਮ ਦਿਨ 5 ਮਈ ਦਾ ਹੀ ਹੁੰਦਾ ਦੋਨਾਂ ਦਾ, ਅਤੇ ਦੋਨਾਂ ਨੇ ਹੀ ਮੋਸਟਲੀ ਸੇਮ ਉਹਨਾਂ ਤੋਂ, maharaja jassasingh ਜੀ ਤੋਂ ਆਦਰਸ਼ ਮੰਨ ਕੇ, ਉਹਨਾਂ ਦੀ ਲੜਾਈਆਂ ਦੇਖ ਕੇ, ਮੁਗਲਾਂ ਦੇ ਖਿਲਾਫ ਲੜਾਈਆਂ ਦੇਖ ਕੇ, ਅਤੇ ਗਿਆਨੀ ਜੀ ਨੇ ਵੀ ਰਜਵਾੜਿਆਂ ਦੇ ਖਿਲਾਫ ਲੜਾਈਆਂ ਲੜੀਆਂ ਅਤੇ ਉਹਨਾਂ ਨੇ ਵੀ ਇੱਕ ਮੁਕਾਮ ਹਾਸਲ ਕੀਤਾ ਅਤੇ ਆਪਣੇ ਸਾਡੇ ramgaria ਭਰਾਵਾਂ ਦਾ ਨਾਮ ਉੱਚਾ ਕੀਤਾ। ਅਤੇ ਕੁਦਰਤੀ ਦੋਨਾਂ ਦਾ ਇੱਕ ਹੀ ਦਿਨ ਜਨਮ ਦਿਨ ਹੈ ਅਤੇ ਸਾਰਿਆਂ ਨੇ ਸਲਾਹ ਕੀਤੀ ਕਿਉਂ ਨਾ ਅਸੀਂ ਮਨਾਇਆ ਜਾਵੇ। ਅਤੇ ਅਸੀਂ ਗਵਰਨਰ ਸਾਹਿਬ ਕੋਲ ਗਏ ਸੀਗੇ ਅਤੇ ਗਵਰਨਰ ਸਾਹਿਬ ਨੇ ਕਿਹਾ ਵੀ ਤੁਸੀਂ ਸੈਂਟਰ ਪਲੇਸ ਲੁਧਿਆਣੇ ਮਨਾਓ। ਅਤੇ ਰਣੌਤਾ ਜੀ ਨੇ ਫਿਰ ਡਿਸੀਜ਼ਨ ਲਿੱਤਾ ਸਾਰਿਆਂ ਨੇ ਮਿਲ ਕੇ, ਸਾਰੇ ਜਿੰਨੇ ਵੀ ਗੁਰਦੁਆਰਾ ਕਮੇਟੀਜ਼ ਹੈਗੀਆਂ, ramgaria ਬੋਰਡਸ ਨੇ, ਕਿ ਅਸੀਂ ਲੁਧਿਆਣਾ ਮਨਾਇਆ। ਤਾਂ ਸੈਂਟਰ ਪਲੇਸ ਲੁਧਿਆਣੇ 'ਚ ਅਸੀਂ ਮਨਾ ਰਹੇ ਹਾਂ, ਬੜੇ ਅੱਛੇ ਸਕੇਲ 'ਚ ਮਨਾ ਰਹੇ ਹਾਂ, ਜਿਹਦੇ ਵਿੱਚ ਗਵਰਨਰ ਸਾਹਿਬ ਤਾਂ ਆ ਰਹੇ ਆ, ਹੋਰ ਵੀ ਦਿੱਲੀ ਤੋਂ ਵੀ ਅਤੇ ਲੋਕਲ ਤੋਂ ਵੀ ਲੀਡਰਸ਼ਿਪ ਆ ਰਹੀ ਹੈ।
ਸਰ, ਕਿੰਨੇ ਲੋਕਾਂ ਦਾ ਪ੍ਰਬੰਧ ਕੀਤਾ ਗਿਆ ਹੈ ਸਰ ਉੱਥੇ? ਕਿੱਦਾਂ ਦਾ ਪ੍ਰਬੰਧ ਕੀਤੇ ਗਏ ਨੇ? ਲੋਕ ਕਿੰਨੇ ਦੀ
ਸਾਡੇ ਹਿਸਾਬ ਨਾਲ ਦੇਖੋ, ਸਾਰੀ ਜੈਂਟਰੀ ਹੈ।
ਸਾਰੀ ਜੈਂਟਰੀ ਹੈ, ਜੈਂਟਰੀ
ਇਹ ਕੋਈ ਇੱਕ ਕੋਈ ਪਾਰਟੀ ਵਾਈਜ਼ ਦਾ ਨਹੀਂ ਹੈ, ਪ੍ਰੋਗਰਾਮ ਨਹੀਂ ਹੈ, ਕਿਉਂਕਿ ਨਾ ਤਾਂ jassasingh ਕਿਸੇ ਪਾਰਟੀ ਸੀਗੇ, ਗਿਆਨੀ ਜੀ ਜਦੋਂ ਰਾਸ਼ਟਰਪਤੀ ਬਣ ਗਏ ਉਹ ਵੀ ਸਾਂਝੇ ਹੋ ਗਏ ਸੀਗੇ। ਇਹ ਸਾਂਝਾ ਪ੍ਰੋਗਰਾਮ ਹੈ ਸਾਰਿਆਂ ਦਾ, ਇਹ ਕਿਸੇ ਪਾਰਟੀ ਦਾ ਨਹੀਂ ਹੈ। ਅਤੇ ਸਾਡਾ ਮੋਸਟ ਪ੍ਰੋਬਬਲੀ ਲੱਗਦਾ ਕਿ 2-2.5 ਹਜ਼ਾਰ ਬੰਦਾ ਉੱਥੇ ਆਏ।
ਪ੍ਰੋਗਰਾਮ 'ਚ ਕੀ ਕੀ ਮਨਾਇਆ, ਕਿੱਦਾਂ ਸਮਝਾਇਆ ਜਾਏਗਾ, ਕੀ ਕੀ ਪ੍ਰੋਗਰਾਮ ਹੋਣਗੇ?
ਦੇਖੋ, jassasingh ਜੀ ਦੇ ਜੋ ਜੋ ਹੈ ਕੁਰਬਾਨੀਆਂ ਹੈ, ਉਹਨਾਂ ਦੇ ਜੋ ਕੰਮ ਕੀਤੇ ਹੋਏ ਨੇ, ਉਹ ਨੈਚੁਰਲੀ ਅੱਜ ਦੇ ਆਉਣ ਵਾਲੇ ਨੌਜਵਾਨਾਂ ਨੂੰ ਦੱਸਣਾ ਚਾਹੀਦਾ, ਸਿੱਖਣਾ ਚਾਹੀਦਾ ਉਹਨਾਂ ਤੋਂ, ਉਹਨਾਂ ਨੇ ਕਿਸ ਤਰੀਕੇ ਨਾਲ ਲੜਾਈਆਂ ਲੜੀਆਂ। ਔਰ ਆਪਾਂ ਦੇਖੋ, ਉਹਨਾਂ ਨੇ ਜਿੰਨੀਆਂ ਵੀ ਲੜਾਈ ਲੜੀਆਂ ਸਾਰੀਆਂ ਜਿੱਤੀਆਂ। ਇਹ ਬੜੀ ਇੱਕ ਸਾਡੇ ਵਾਸਤੇ ਇਤਿਹਾਸਿਕ, ਰਾਮਗੜ੍ਹੀਆਂ ਵਾਸਤੇ ਬੜੀ ਇੱਕ ਫਖਰ ਦੀ ਗੱਲ ਹੈ, ਜਿੰਨੀ ਵੀ ਲੜਾਈ ਲੜੀ ਉਹ ਜਿੱਤੇ ਨੇ। ਅਤੇ ਗਿਆਨੀ ਜੀ ਨੇ ਵੀ ਲੜਾਈ ਲੜੀ, ਉਹ ਵੀ ਜਿੱਤੇ ਨੇ। ਅਤੇ ਉਹਨਾਂ ਦੀ ਜਿਸ ਤਰੀਕੇ ਨਾਲ ਉਹਨਾਂ ਨੇ ਸੰਦੇਸ਼ ਦਿੱਤਾ, ਆਦਰਸ਼ ਹੈ ਉਹਨਾਂ ਦੇ, ਅਸੀਂ ਉਹਨਾਂ ਨੂੰ ਨੌਜਵਾਨਾਂ ਨੂੰ ਦੱਸਾਂਗੇ, ਗਵਰਨਰ ਸਾਹਿਬ ਖੁਦ ਦੱਸਣਗੇ, ਕਿਉਂਕਿ ਗਵਰਨਰ ਸਾਹਿਬ ਜਦੋਂ ਮੈਂ ਉਹਨਾਂ ਨੂੰ ਇਨਵਾਈਟ ਕਰਨ ਗਿਆ ਸੀਗਾ ਤਾਂ ਉਹਨਾਂ ਨੇ ਬੜੇ ਗਿਆਨੀ ਜੀ ਦੀਆਂ ਗੱਲਾਂ ਕੀਤੀਆਂ ਮੇਰੇ ਨਾਲ, ਕਿ ਉਹ ਰਾਜਨੀਤਿਕ ਸੀਗੇ ਉਹ, ਅਤੇ ਉਹ ਕਹਿੰਦੇ ਕਿ ਆਪਾਂ ਇਹਨਾਂ ਨੂੰ ਅੱਗੇ ਹੋਰ ਵਧਾਈਏ।
ਕੀ ਮੈਸੇਜ ਦੇਣਾ ਚਾਹ ਰਹੇ ਹੋ ਆਪਣੇ ਵਾਸੀਆਂ ਨੂੰ?
ਬਾਕੀ ਮੇਰਾ ਮੈਸੇਜ ਸਾਰੇ ਲੁਧਿਆਣਾ ਵਾਸੀਆਂ ਨੂੰ, ਹੋਰ ਭਰਾਵਾਂ ਨੂੰ ਅਤੇ ਸਾਰੇ ਮਿੱਤਰਾਂ ਨੂੰ ਇਹੀ ਹੈ, ਹੱਥ ਜੋੜ ਕੇ ਤੁਹਾਡੇ ਮਾਧਿਅਮ ਦੇ ਥਰੂ, ਮੀਡੀਆ ਦੇ ਥਰੂ ਇੱਕ ਬੇਨਤੀ ਹੈ ਕਿ ਇਹ ਪ੍ਰੋਗਰਾਮ ਮੇਰਾ ਨਹੀਂ, ਇਕੱਲੇ ਸਾਡਾ ਨਹੀਂ, ਇਹ ਸਾਰਿਆਂ ਦਾ ਸਾਂਝਾ ਪ੍ਰੋਗਰਾਮ ਹੈ। ਵੱਧ ਚੜ੍ਹ ਕੇ ਆਓ ਅਤੇ ਆਪਾਂ ਇਹਨਾਂ ਨੂੰ ਬੜੇ ਧੂਮਧਾਮ ਨਾਲ ਮਨਾਇਆ।
ਠੀਕ ਹੈ।
ਇਹ ਜੀ ਅਸੀਂ ਚੰਡੀਗੜ੍ਹ ਤੇ ਪੰਜਾਬ ਦੇ ਲੋਕ ਇਕੱਠੇ ਹੋਏ ਹਾਂ ਸਾਰੇ ਜਿਹੜੀਆਂ ਸੰਸਥਾਵਾਂ ਨੇ। ਇਹ ਸਾਡੇ ਮਹਾਨ ਜਰਨੈਲ jassasingh ramgaria ਜੀ ਦੇ 300 ਸਾਲਾ ਸ਼ਤਾਬਦੀ ਮਨਾਉਣ ਵਾਸਤੇ ਤੇ ਨਾਲ ਹੀ ਸਾਡੇ late Giani Zail Singh ji, former president of India, ਉਹਨਾਂ ਦਾ 107ਵਾਂ ਜਨਮ ਦਿਨ ਆ ਰਿਹਾ 5 ਮਈ ਨੂੰ ਹੀ, ਤੇ ਅਸੀਂ ਇਹ ਕੰਬਾਈਨ ਕਰ ਲਿਆ ਦੋਨਾਂ ਦਾ ਤੇ ਉਹਨਾਂ ਦਾ ਦਿਹਾੜਾ ਮਨਾਉਣ ਜਾ ਰਹੇ ਹਾਂ। ਕਿ ਸਾਡੀ ਸਾਰੀ ਕਮੇਟੀ ਨੇ ਡਿਸੀਜਨ ਲਿਆ ਹੈ, ਜਿਸ ਤਰ੍ਹਾਂ ਸਾਡੇ ਪ੍ਰਧਾਨ ਨੇ ਚੰਡੀਗੜ੍ਹ ਦੇ ਜਿੰਨੇ ਵੀ ਸਾਡੇ ਉੱਥੇ ਭਵਨ ਹੈਗੇ ਉਹਨਾਂ ਦੇ president ਨੇ, ਮੋਹਾਲੀ ਤੋਂ ਸਾਡੇ ਰਾਮਗੜ੍ਹੀਆ ਜਿਹੜੀ ਸੰਸਥਾ ਹੈਗੀ ਆ ਸਰਦਾਰ ਕਰਮ ਸਿੰਘ ਜੀ ਉਹਨਾਂ ਦੇ president ਨੇ, ਬੱਬੂ ਜੀ ਬੈਠੇ ਨੇ, ਬਾਕੀ ਨੇ ਸਾਥੀ ਸਾਰੇ। ਇਹ ਅਸੀਂ ਨਿਰਣਾ ਲਿਆ ਹੈ ਕਿ ਇਹ ਜਿਹੜੀ ਸ਼ਤਾਬਦੀ ਅਸੀਂ ਆਹ ਪੂਰਾ ਸਾਲ ਮਨਾਵਾਂਗੇ।
5 ਮਈ ਤੋਂ ਸ਼ੁਰੂ ਕਰਕੇ ਮੁੜ ਕੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਅਤੇ ਅਸੀਂ ਇਹਨੂੰ ਬੜੀ ਧੂਮਧਾਮ ਨਾਲ ਮਨਾਵਾਂਗੇ ਸਾਲ। ਅਤੇ ਅਗਲੇ ਸਾਲ ਤੋਂ ਫਿਰ ਅਸੀਂ ਇੱਕ ਇਹਦੇ ਵਾਸਤੇ ਚਾਹੁੰਦੇ ਹਾਂ, ਜੋ ਸਾਡੀ ਡਿਸਕਸ਼ਨ ਹੋਈ ਹੈ, ਕਿ ਇੱਕ ਪਰਮਾਨੈਂਟ ਕਮੇਟੀ ਬਣਾ ਦਈਏ ਤਾਂ ਕਿ ਇਹਨਾਂ ਨੂੰ ਬਹੁਤ ਬੜੇ ਪੱਧਰ ਦੇ ਉੱਤੇ ਅਸੀਂ ਇਹਨਾਂ ਦੇ ਦਿਹਾੜੇ ਜਿਹੜੇ ਆ ਮਨਾਇਆ ਕਰੀਏ। ਔਰ ਮੈਨੂੰ ਉਮੀਦ ਹੈ ਕਿ ਸਾਡੇ ਜਿਹੜੇ VIP ਆ ਰਹੇ ਨੇ ਸਾਰੇ, ਜਿਵੇਂ ਸਾਡੇ ਗਵਰਨਰ ਪੰਜਾਬ ਨੇ, ਉਹ ਸਾਡੇ ਮੁੱਖ ਮਹਿਮਾਨ ਨੇ, ਉਹਨਾਂ ਨਾਲ ਹੋਰ ਡਿਗਨਿਟਰੀ ਵੀ ਜਿਹੜੇ ਆਉਣਗੇ ਸਾਰੇ। ਅਤੇ ਅਸੀਂ ਇਹ ਜਿਹੜੇ ਸਾਡੇ ਜਰਨੈਲਾਂ ਨੇ ਸਾਡੀ ਕਮਿਊਨਿਟੀ ਵਾਸਤੇ ਜੋ ਪਹਿਲਾਂ ਕੀਤਾ ਹੈ, ਪਰ ਸਰਕਾਰਾਂ ਨੇ ਕੋਈ ਉਹਦੀ ਖਾਸ ਕਦਰ ਨਹੀਂ ਪਾਈ, ਨਾ ਉਹਨਾਂ ਨੂੰ ਕੋਈ ਜ਼ਿਆਦਾ ਰਿਕਗਨਾਈਜ਼ ਕੀਤਾ ਹੈ ਔਰ ਨਾ ਹੀ ਉਹਨਾਂ ਨੂੰ ਅੱਗੇ ਚਲਾਉਣ ਦੀ ਕੋਈ ਗੱਲ ਕੀਤੀ ਹੈ। ਅਤੇ ਹੁਣ ਸਾਡੇ ਕੋਲ ਇੱਕੋ ਇੱਕ ਹੀ ਮੁੱਦਾ ਹੈ ਕਿ ਅਸੀਂ ਆਪਣਾ ਇਹਨਾਂ ਨੂੰ ਪ੍ਰੈਸ਼ਰਾਈਜ਼ ਕਰੀਏ, ਪ੍ਰੈਸ਼ਰਾਈਜ਼ ਕਰਕੇ ਅਤੇ ਜੋ ਸਾਡੀਆਂ ਡਿਮਾਂਡ ਨੇ ਅਸੀਂ ਸਰਕਾਰ ਤੋਂ ਵੀ ਪੂਰੀਆਂ ਕਰਵਾਈਏ। ਬਾਕੀ ਮੈਂ ਸਾਰੀਆਂ ਗੱਲਾਂ ਬੋਲਾਂਗਾ ਤੇ ਬਾਕੀ ਉਹਨਾਂ ਨੇ ਬੋਲਣਾ ਹੈ। ਰਣੌਤਾ ਸਾਹਿਬ ਬੈਠੇ ਨੇ, ਤੁਹਾਨੂੰ ਬਾਕੀ ਥੋੜ੍ਹਾ ਹੋਰ ਜਿਹੜੇ ਇਹਨਾਂ ਨੇ ਪ੍ਰੋਗਰਾਮ ਲਿਖੇ ਹੈ ਉਹ ਡਿਟੇਲ ਇਹ ਦੱਸਣਗੇ। ਔਰ ਮੈਨੂੰ ਉਮੀਦ ਹੈ ਕਿ ਤੁਹਾਡਾ ਸਾਨੂੰ ਸਾਥ ਰਹੇਗਾ। 5 ਮਈ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਕਵਰੇਜ ਕਰਕੇ ਤੇ ਪੂਰੇ ਹਿੰਦੁਸਤਾਨ ਨਹੀਂ, ਮੈਂ ਕਹਿੰਦਾ ਵਰਲਡ ਦੇ ਵਿੱਚ ਸਾਡਾ ਇਹ ਮੈਸੇਜ ਪਹੁੰਚਾਓ ਤੇ ਅਸੀਂ ਤੁਹਾਡੇ ਵੀ ਬਹੁਤ ਬਹੁਤ ਰਿਣੀ ਹੋਵਾਂਗੇ।
ਹਾਂਜੀ ਪਰਮੇਸ਼ਰ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਅੱਜ meeting ਰੱਖੀ ਗਈ ਸੀ?
ਦਵਿੰਦਰ ਸਿੰਘ ਪਨੇਸਰ, ਰਾਮਗੜ੍ਹੀਆ ਬੋਰਡ ਪ੍ਰਧਾਨ। ਅੱਜ ਅਸੀਂ 5 ਮਈ maharaja jassasingh ramgaria ਅਤੇ 5 ਮਈ ਗਿਆਨੀ ਜੈਲ ਸਿੰਘ ਜੀ ਦਾ ਜਨਮ ਦਿਨ ਮਨਾਉਣ ਵਾਸਤੇ ਸਾਰੇ ਬਰਾਦਰੀਆਂ ਨੂੰ ਸੱਦਾ ਦੇ ਰਹੇ ਹਾਂ ਔਰ ਉਹਨਾਂ ਨੂੰ ਚਾਹੁੰਦੇ ਹਾਂ ਵੀ ਤੁਸੀਂ ਇਸ ਫੰਕਸ਼ਨ ਦੇ ਵਿੱਚ ਇੱਕ ਨਵੀਂ ਸੇਧ ਲੈ ਕੇ ਜਾਓਗੇ। ਤੁਸੀਂ ਹੁੰਮ ਹੁਮਾ ਕੇ ਇਸ ਫੰਕਸ਼ਨ ਦੇ ਵਿੱਚ ਸ਼ਾਮਲ ਹੋਵੋ।
ਨਾਮ ਤੋਂ।
ਅੱਜ ਦੀ ਪ੍ਰੈਸ ਕਾਨਫਰੰਸ, ਮੇਰਾ ਨਾਮ ਹਰਚਰਨ ਸਿੰਘ ਰਣੌਟਾ ਹੈ ਜੀ। ਮੈਂ ਜਿਹੜੀ ਇਹ ਅਸੀਂ ਇੰਟਰਨੈਸ਼ਨਲ ਲੈਵਲ 'ਤੇ maharaja jassasingh ramgaria ਦਾ ਡੇ ਮਨਾ ਰਹੇ ਹਾਂ, ਜਿਹਦੇ 'ਚ ਕਾਫੀ ਕੰਟਰੀਜ਼ ਰਿਪਰੈਜ਼ੈਂਟ ਕਰ ਰਹੀਆਂ ਹੈ, for example Canada, America, UK, Australia ਅਤੇ ਈਸਟ ਅਫਰੀਕਾ। ਇਹਨਾਂ ਕੰਟਰੀਜ਼ ਤੋਂ ਰਿਪਰੈਜ਼ੈਂਟੇਟਿਵਸ ਆ ਰਹੇ ਨੇ। ਐਂਡ ਇਹ ਪੂਰੀ ਸ਼ਤਾਬਦੀ, ਜਿੱਦਾਂ ਤੁਹਾਨੂੰ ਬਿਰਮੀ ਸਾਹਿਬ ਨੇ ਦੱਸਿਆ ਆ, ਇਹ ਪੂਰਾ ਸਾਲ ਚੱਲੇਗੀ। 5 ਮਈ ਨੂੰ ਸ਼ੁਰੂਆਤ ਹੈ ਜੀ। ਗਵਰਨਰ ਸਾਹਿਬ ਇੱਥੇ ਆਉਣਗੇ। ਇੱਥੇ ਉਹਨਾਂ ਤੋਂ ਅਸੀਂ ਇੱਕ ਬੁੱਕ ਰਿਲੀਜ਼ ਕਰਵਾ ਰਹੇ ਹਾਂ ਅਤੇ ਇੱਕ ਗੈਲਰੀ ਰਿਲੀਜ਼ ਕਰਵਾ ਰਹੇ ਹਾਂ, ਗੈਲਰੀ ਦੀ ਓਪਨਿੰਗ ਕਰ ਰਹੇ ਹਾਂ, ਜਿਹਦੇ 'ਚ ਪੋਰਟਰੇਟਸ ਨੇ maharaja jassasingh ramgaria ਜੀ ਦੇ। ਉਸ ਤੋਂ ਬਾਅਦ ਇੱਕ ਸਟੈਂਪ ਰਿਲੀਜ਼ ਹੋ ਰਹੀ ਹੈ, ਜਿਹੜੀ ਕਿ ਅਸੀਂ ਸੈਂਟਰਲ ਗਵਰਨਮੈਂਟ ਵਿੱਚ ਜਾ ਕੇ, ਮੋਸਟ ਪ੍ਰੋਬੇਬਲੀ PM house ਦੇ ਵਿੱਚ ਜਾ ਕੇ ਉਹ ਸਟੈਂਪ ਰਿਲੀਜ਼ ਹੋਏਗੀ। ਇਹ ਅਸੀਂ ਕਰਾਂਗੇ ਜੁਲਾਈ ਦੇ ਵਿੱਚ। ਅਗਸਤ ਦੇ ਵਿੱਚ ਇੱਕ ਲਾਈਟ ਐਂਡ ਸਾਊਂਡ ਸ਼ੋਅ ਹੋ ਰਿਹਾ ਬਹੁਤ ਲਾਰਜ ਸਕੇਲ 'ਤੇ ਚੰਡੀਗੜ੍ਹ ਦੇ ਵਿੱਚ, ਜਿਹਦੇ 'ਚ ਅਸੀਂ ਐਕਸਪੈਕਟ ਕਰਦੇ ਹਾਂ ਗੈਦਰਿੰਗ ਆਫ ਅਬਾਊਟ 10,000।
ਅਗਸਤ ਦੇ ਵਿੱਚ ਸਾਡਾ ਪਲਾਨ ਹੈ ਜੀ, ਚੰਡੀਗੜ੍ਹ ਜਿਹੜੀ ਏਅਰਪੋਰਟ ਰੋਡ ਆ, ਉੱਥੇ ਅਸੀਂ ਇੱਕ ਸਟੈਚੂ ਅਨਵੇਲ ਕਰ ਰਹੇ ਹਾਂ maharaja jassasingh ramgaria ਦਾ, ਅਤੇ ਉਸ ਰੋਡ ਦਾ ਅਸੀਂ ਰਿਕੁਐਸਟ ਕੀਤੀ ਹੈ to the Government of Punjab ਕਿ ਇਸ ਰੋਡ ਦਾ ਨਾਮ maharaja jassasingh ramgaria ਰੋਡ ਲਿਖਿਆ ਜਾਵੇ। ਉਹ ਸਾਡੀ ਰਿਕੁਐਸਟ ਮਨਜ਼ੂਰ ਹੋਣ ਦੇ ਚਾਂਸਿਸ ਬਹੁਤ ਆ। ਇਹ ਸਾਡਾ ਪ੍ਰੋਜੈਕਟ ਹੈ ਜੀ ਸਾਰਾ। ਅਸੀਂ ਸਰਦਾਰ ਕਰਮ ਸਿੰਘ ਜੀ, ਅਸੀਂ ਜਾਂ ਇੱਕ ਅਸੀਂ ਯੂਨੀਵਰਸਿਟੀ ਦੇ ਵਿੱਚ ਚੇਅਰ ਵਾਸਤੇ ਰਿਕੁਐਸਟ ਪਾਈ ਹੈ।
ਚੇਅਰ ਬਾਰੇ।
ਇਹ ਸਾਡੇ ਪ੍ਰੋਜੈਕਟਸ ਨੇ ਜੀ ਜਿਹੜੇ ਕਿ ਟਿਲ ਦਸੰਬਰ ਤੱਕ ਅਸੀਂ ਕੰਪਲੀਟ ਕਰਨੇ ਆ। ਹਰ ਮਹੀਨੇ ਕੋਈ ਨਾ ਕੋਈ ਪ੍ਰੋਜੈਕਟ ਹੋਏਗਾ। ਐਂਡ ਸਾਨੂੰ because ਇਹ ਸਾਰਾ ਕੁਝ ਪੰਜਾਬ ਬੇਸਡ ਆ, ਸੋ ਸਾਨੂੰ ਤੁਹਾਡੀ ਬਹੁਤ ਸਪੋਰਟ ਦੀ ਲੋੜ ਹੈ। ਤੁਹਾਡੀ ਸਪੋਰਟ ਤੋਂ ਬਗੈਰ ਮਤਲਬ ਇਸ ਐਡੇ ਵੱਡੇ ਕੰਮ, ਐਡੇ ਵੱਡੇ ਕਾਰਜ ਕਰਨ ਦਾ ਕੋਈ ਸਾਨੂੰ ਬੈਨੀਫਿਟ ਨਹੀਂ ਹੋਣਾ ਜੀ, ਸਾਨੂੰ ਤੁਹਾਡੀ ਪੂਰੀ ਸਪੋਰਟ ਨਾ ਹੋਈ।
ਸਰ, ਜਿਹੜੀਆਂ ਬੁੱਕਾਂ ਰਿਲੀਜ਼ ਕਰ ਰਹੇ ਹੋ, ਉਹਦੇ ਵਿੱਚ ਖਾਸ ਮੈਸੇਜ ਕੀ ਦਿੱਤਾ ਜਾ ਰਿਹਾ?
ਜਿਹੜੀਆਂ ਬੁੱਕਸ ਹੈ ਜੀ, ਇਹ 'ਤੇ ਅਸੀਂ ਹਿਸਟੋਰੀਅਨਸ ਦੇਖੋ, ਜਿਹੜੀਆਂ ਬੁੱਕਸ ਅੱਜ ਤੱਕ maharaja jassasingh ramgaria 'ਤੇ ਲਿਖੀਆਂ ਗਈਆਂ ਆ, ਉਹ 'ਤੇ ਕੋਈ ਰਿਸਰਚ ਨਹੀਂ ਹੋਈ। ਸਾਨੂੰ ਇੱਕ ਸਾਲ ਹੋ ਗਿਆ ਅਸੀਂ ਰਿਸਰਚ ਕੀਤੀ ਹੈ ਪੂਰੀ। ਸਾਨੂੰ ਇਹ ਪਤਾ ਲੱਗਿਆ ਕਿ ਸਭ ਤੋਂ ਪਹਿਲਾਂ ਜਿਹੜਾ ਉਹਨਾਂ ਨੇ ਕਿਲ੍ਹਾ ਬਣਾਇਆ ਸੀ, ਉਹ ਅਨੰਦਪੁਰ ਸਾਹਿਬ ਬਣਾਇਆ ਸੀਗਾ, ਜਿਹੜਾ ਕਿ ਕਿਸੇ ਹਿਸਟਰੀ ਵਿੱਚ ਹੈ ਨਹੀਂ। ਉਹ ਕਿਲ੍ਹੇ ਦੀ ਫਾਊਂਡੇਸ਼ਨ ਵੀ ਦੇਖ ਕੇ ਆਏ ਹਾਂ ਅਸੀਂ ਜਾ ਕੇ। ਸੋ ਇੱਦਾਂ ਅਸੀਂ ਹਿਸਟੋਰੀਅਨਸ ਅਸੀਂ ਆਪ ਉਹਦੀ ਪੂਰੀ ਕਰਕੇ ਪੂਰੀ ਬੁੱਕਸ ਲਿਖੀਆਂ ਆ ਪੰਜਾਬੀ ਅਤੇ ਇੰਗਲਿਸ਼ ਵਿੱਚ। ਉਹ ਦੋਨੋਂ ਰਿਲੀਜ਼ ਹੋਣਗੀਆਂ by the Governor of Punjab. Thank you.
ਤੁਹਾਡਾ ਜੀ?
ਮੈਂ ਕਰਨ ਸਿੰਘ ਬਾਬਰਾ, president ramgaria ਸਭਾ ਮੋਹਾਲੀ।
ਹਾਂਜੀ।
ਔਰ ਮੈਂ ਬੜਾ ਵੇ ਬੈਕ ਇਸ ਪ੍ਰੋਗਰਾਮ ਨੂੰ maharaja jassasingh ਜੀ ਦੇ ਨੂੰ ਜਨਮ ਦਿਹਾੜੇ ਮਨਾਉਣ 'ਚ 2008 ਤੋਂ ਪੰਜਾਬ ਦੇ ਸਾਰੇ ਲੀਡਰ ਸਾਹਿਬਾਨ, ਇਹ ਮੇਰੇ ਦੋਸਤ, ਫਰੈਂਡਸ, ਫੈਮਿਲੀ ਜਿਹੜੀਆਂ ਬੈਠੀਆਂ ਨੇ, ਇਹ ਉਦੋਂ ਤੋਂ ਅਸੀਂ ਸਟੇਟ ਲੈਵਲ 'ਤੇ ਮਨਾਉਣਾ ਸ਼ੁਰੂ ਕੀਤਾ। ਇਸ ਵਾਰੀ ਚੰਡੀਗੜ੍ਹ ਦੇ ਵਿੱਚ ਇੱਕ ਬਹੁਤ ਭਰਵੀਂ ਸਾਂਝੀ meeting ਕਰਕੇ ਸਰਦਾਰ ਹਰਚਰਨ ਸਿੰਘ ਰਣੌਟਾ, ਜਿਹੜੇ ਕਿ ਪ੍ਰਧਾਨ ਚੰਡੀਗੜ੍ਹ ਦੇ ਨੇ, ਇਹਨਾਂ ਨੇ ਫੈਸਲਾ ਕੀਤਾ ਸੀਗਾ ਕਿ ਇਸ ਵਾਰ ਇਹਨੂੰ ਇੰਟਰਨੈਸ਼ਨਲ ਲੈਵਲ 'ਤੇ ਲਿਜਾਇਆ ਜਾਵੇ। ਸੋ ਅਸੀਂ ਇਹਨੂੰ ਇੰਟਰਨੈਸ਼ਨਲ ਲੈਵਲ 'ਤੇ ਲਿਜਾਣ ਦੇ ਕਰਕੇ ਕਈ ਕੰਟਰੀ 'ਚ ਸਾਡੇ ਜਿਹੜੇ ਆਪਣੇ ਪਰਿਵਾਰ ਬੈਠੇ ਆ, ਉਹਨਾਂ ਨਾਲ ਸਲਾਹ ਕੀਤੀ, ਕਈ ਗੌਰਮੈਂਟਸ ਦੀ ਏਜੰਸੀ ਦੇ ਨਾਲ ਅਸੀਂ ਗੱਲ ਕੀਤੀ ਅਤੇ ਜਿਵੇਂ ਮੇਰੇ ਸਾਹਮਣੇ ਹਰਚਰਨ ਸਿੰਘ ਜੀ ਨੇ ਸਾਰੇ ਪ੍ਰੋਜੈਕਟ ਦੇ ਵਿੱਚ ਦੱਸਿਆ ਕਿ ਸਾਲ ਭਰ ਅਸੀਂ ਕਿਹੜੇ ਕਿਹੜੇ ਕੰਮ ਜਿਹੜੇ ਟੇਕ ਅਪ ਕਰਨੇ ਆ, ਟੇਕ ਓਵਰ ਹੋਣਗੇ ਸਾਡੇ ਕੋਲੋਂ, ਗੌਰਮੈਂਟ ਦੇ ਨਾਲ ਕਿਹੜੇ ਕਿਹੜੇ ਅਸੀਂ ਆਲਰੇਡੀ ਇਸ ਬਾਰੇ ਗੱਲ ਕਰ ਚੁੱਕੇ ਹਾਂ, ਬੜਾ ਇਹਨਾਂ ਨੂੰ ਡਿਟੇਲ 'ਚ ਅੱਗੇ ਦੱਸ ਦਿੱਤਾ ਆ। ਸੋ ਵੀ ਵਿਸ਼ ਕਿ ਇਹ ਜਿਹੜਾ ਇੰਟਰਨੈਸ਼ਨਲ ਲੈਵਲ ਦਾ ਪ੍ਰੋਗਰਾਮ ਆ, ਸਾਡੇ ਸਾਰੇ ਪਹਿਲਾਂ ਤੇ ਪਰਿਵਾਰਾਂ ਦੀ ਕੋਆਪਰੇਸ਼ਨ ਹੋਵੇ। ਐਟ the same time ਸਾਡੇ ਕੋਲ ਇੰਨੀ ਵੱਡੀ ਸਾਡੇ ਕੋਲ ਹਸਤੀ ਜਿਹੜੇ ਕਿ ਕਿਸੇ ਜ਼ਮਾਨੇ ਦੇ ਵਿੱਚ ਚੀਫ ਮਿਨਿਸਟਰ ਵੀ ਰਹੇ, ਭਾਰਤ ਦੇ ਰਾਸ਼ਟਰਪਤੀ ਵੀ ਰਹੇ, ਹੋਮ ਮਿਨਿਸਟਰ ਵੀ ਰਹੇ, ਗਿਆਨੀ ਜੈਲ ਸਿੰਘ ਉਹਨਾਂ ਦਾ ਕੋਇਨਸੀਡੈਂਸਲੀ ਦੇਖੋ ਸੇਮ ਡੇ ਆਏ ਨੇ, ਉਹਨਾਂ ਦਾ ਜਨਮ ਦਿਹਾੜਾ ਵੀ ਮਨਾਉਣਾ। ਸੋ ਅਸੀਂ ਪ੍ਰੈਸ ਅਤੇ ਸਾਰਿਆਂ ਦਾ ਇਹਦੇ 'ਚ ਬਹੁਤ ਯੋਗਦਾਨ ਜਿਹੜਾ ਐਕਸਪੈਕਟ ਕਰਦੇ ਹਾਂ।
जो भरा नहीं है भावों से, बहती जिसमें रसधार नहीं, वो हृदय क्या एक पत्थर है जिसमें इस देश का प्यार नहीं। ਮੇਰੇ ਦੇਸ਼ ਹਿੰਦੁਸਤਾਨ, ਮੇਰੇ ਦੇਸ਼ ਦੇ ਵਾਸੀਆਂ ਹਿੰਦੁਸਤਾਨੀਆਂ ਨੇ ਪੂਰੀ ਦੁਨੀਆ ਨੂੰ ਦੋ ਅਨਮੋਲ ਹੀਰੇ ਦਿੱਤੇ ਨੇ, maharaja jassasingh ਜੀ ਦਿੱਤੇ ਨੇ ਤੇ ਗਿਆਨੀ ਜੈਲ ਸਿੰਘ ਜੀ ਦਿੱਤੇ ਨੇ। 5 ਮਈ ਦਾ ਦਿਹਾੜਾ ਆ ਰਿਹਾ, ਇਹ ਦੋਨੋਂ ਸ਼ਖਸੀਅਤਾਂ ਦਾ ਜਨਮ ਦਿਹਾੜਾ। ਜਿੱਥੇ maharaja jassasingh ਜੀ ਦੀ ਦੇਣ ਹੈ ਪੂਰੇ ਹਿੰਦੁਸਤਾਨ ਵਾਸਤੇ, ਉੱਥੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਜੀ ਨੇ ਹਿੰਦੁਸਤਾਨ ਦਾ ਸਰੂਪ ਬਦਲਤਾ, ਹਿੰਦੁਸਤਾਨ 'ਚ ਵਿਕਾਸ ਦੀ ਕ੍ਰਾਂਤੀ ਲਿਆਤੀ ਆਪਣੇ ਦੌਰ ਦੇ ਦੌਰਾਨ। ਗਿਆਨੀ ਜੀ ਉਹ ਸ਼ਖਸੀਅਤ ਸੀ, ਜਦੋਂ ਰਾਸ਼ਟਰਪਤੀ ਬਣੇ ਉਹਨਾਂ ਨੇ ਰਾਸ਼ਟਰਪਤੀ ਭਵਨ ਦਾ ਮੁੱਲ ਵਧਾਤਾ, ਉਹਨਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕੀਤਾ, ਉਹਨਾਂ ਨੇ ਧਰਮ ਔਰ ਜਾਤੀਵਾਦ ਤੋਂ ਉੱਪਰ ਉੱਠ ਕੇ ਕੰਮ ਕੀਤਾ। ਸਾਰੇ ਹਿੰਦੁਸਤਾਨੀਆਂ ਨੂੰ ਫਖਰ ਹੈ ਇਹਨਾਂ ਦੋਨਾਂ ਸ਼ਖਸੀਅਤਾਂ ਤੇ। ਧੰਨਵਾਦ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।